ਤੇ ਸਭ ਤੋਂ ਪਹਿਲਾਂ ਉਸ ਖੁਦਾ ਦਾ ਸ਼ੁਕਰਗੁਜ਼ਾਰ ਹਾਂ ਜਿਸ ਖੁਦਾ ਨੇ ਸਾਨੂੰ ਸੰਭਾਲ ਕੇ ਰੱਖਿਆ। ਤੋ ਮੈਂ ਆਪਣੇ ਵੱਲੋਂ ਤੁਹਾਨੂੰ ਜੈ ਮਸੀਹ ਦੀ। ਤੋ ਮੈਨੂੰ ਚਲੋ ਤੁਸੀਂ ਜਾਣਦੇ ਜੋ। ਤੋ ਮੈਂ ਸੁਣਿਆ ਕਿ ਪਰਮੇਸ਼ਰ ਨੇ ਤੁਹਾਨੂੰ ਖੜਾ ਕੀਤਾ ਹੈ, ਕਿਉਂਕਿ ਖੁਦਾ ਨੇ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਦਿੱਤੀ ਆ, ਕਿਉਂਕਿ ਮੈਨੂੰ ਵੀ ਪਤਾ ਲੱਗਾ। ਤੋ ਮੈਂ ਵੀ ਕਾਫੀ ਦਿਨਾਂ ਤੋਂ ਇਹ ਸੋਚ ਰਿਹਾ ਸੀ ਕਿ ਚਲੋ ਆਪਾਂ ਕਿਸੇ ਦਿਨ ਬਵਾਂਗੇ ਭਾਜੀ ਨਾਲ ਲਾਗੇ, ਤੇ ਗੱਲਬਾਤ ਕਰਾਂਗੇ। ਤੋ ਮੈਂ ਚਾਹੁੰਦਾ ਕਿ ਅਸੀਂ ਤੁਰੰਤ ਹੀ ਤੁਸੀਂ ਓਨਲੀ ਆਪਣਾ ਨਾਮ ਦੱਸ ਦਿਓ ਤੇ ਉਸ ਤੋਂ ਬਾਅਦ ਜਲਦੀ ਜਲਦੀ ਆਪਾਂ ਦੋ ਤਿੰਨ ਸਵਾਲ ਤੁਹਾਡੇ ਨਾਲ ਕਰਦੇ ਹਾਂ।
ਜੀ, ਮੇਰਾ ਨਾਮ ਸਾਗਰ ਹੈ ਜੀ। ਭਾਈ ਹੋਣਾਂ ਦੀ ਸੇਵਕਾਈ ਤੋਂ ਵਚਨ ਸਿੱਖਿਆ, ਇਹਨਾਂ ਪ੍ਰਭੂ ਦੇ ਵਚਨਾਂ ਤੋਂ ਦੱਸਿਆ, ਅਸੀਂ ਸਿੱਖਿਆ।
ਠੀਕ ਆ ਭਾਜੀ, ਅੱਜ ਅਸੀਂ ਤੁਹਾਡੇ ਨਾਲ ਸਵਾਲ ਇਹ ਕਰਨਾ ਹੈ ਕਿ ਬਹੁਤ ਸਾਰੇ ਲੋਕਾਂ ਦਾ ਸਵਾਲ ਆ ਕਿ ਜਦੋਂ ਪਰਮੇਸ਼ਰ ਨੇ ਆਦਮ ਤੇ ਹੱਵਾ ਨੂੰ ਬਣਾਇਆ ਤੇ ਉਹਨਾਂ ਦੇ ਦੋ ਬੇਟੇ ਕੈਨ ਤੇ ਹਾਬਲ ਸੀ ਤੇ ਕੈਨ ਨੇ ਹਾਬਲ ਨੂੰ ਮਾਰ ਦਿੱਤਾ। ਕਿਉਂਕਿ ਮੈਂ ਵੀ ਤੁਹਾਨੂੰ ਜਲਦੀ ਜਲਦੀ ਡਾਇਰੈਕਟ ਹੀ ਸਵਾਲ ਪੁੱਛਾਂਗਾ, ਆਪਾਂ ਸਾਰੀਆਂ ਗੱਲਾਂ ਲਵਾਂਗੇ ਤੇ ਬੜਾ ਟਾਈਮ ਲੱਗਦਾ ਹੈ, ਆਪਾਂ ਸਿੱਧਾ ਹੀ ਸਵਾਲ ਹੀ ਪੁੱਛਾਂਗੇ। ਤਾਂ ਕੈਨ ਨੇ ਹਾਬਲ ਨੂੰ ਮਾਰ ਦਿੱਤਾ ਤੇ ਕੈਨ ਕਹਿੰਦੇ ਉੱਥੋਂ ਭੱਜ ਗਿਆ ਤੇ ਫਿਰ ਉੱਥੇ ਉਹਨੇ ਕਿਹਦੇ ਨਾਲ ਵਿਆਹ ਕਰਾਇਆ, ਕਿੱਥੋਂ ਦੁਨੀਆ ਉੱਥੇ ਤਿਆਰ ਹੋਈ?
ਦੇਖੋ, ਵਚਨ ਦੇ ਮੁਤਾਬਕ ਤੇ ਦੱਸਦੇ ਆ ਕਿ ਚੜ੍ਹਦੇ ਪਾਸੇ ਨੋਦ ਦੇਸ਼ ਵਿੱਚ ਕੈਨ ਚਲਾ ਗਿਆ, ਉੱਥੇ ਉਸਨੇ ਪਤਨੀ ਕੀਤੀ।
ਪਤਨੀ ਕਿੱਥੋਂ ਆਈ?
ਪਤਨੀ ਪੂਰਬ ਦੇ ਚੜ੍ਹਦੇ ਪਾਸੇ ਵੱਲ ਜਿਹੜਾ ਦੇਸ਼ ਵਾ, ਇਹ ਪਰਮੇਸ਼ਵਰ ਨੇ ਜਦੋਂ ਚੀਜ਼ਾਂ ਨੂੰ ਠਹਿਰਾਇਆ, ਆਦਮ ਨੂੰ ਜਿਹੜਾ ਆਪਾਂ ਵੇਖਦੇ ਹਾਂ, ਵਚਨਾਂ ਦੇ ਵਿੱਚੋਂ ਸਿੱਖਦੇ ਹਾਂ ਕਿ ਆਦਮ ਜਿਹੜਾ ਵਾ, ਉਹਨੂੰ ਆਪਣੇ ਉਹਨੇ ਹੱਥਾਂ ਦੇ ਨਾਲ ਬਣਾਇਆ ਹੋਇਆ ਵਾ। ਕੋਈ ਚੀਜ਼ ਜਿਹੜੀ ਆ, ਅਸੀਂ ਖੁਦ ਕਿਸੇ ਕੋਲੋਂ ਤਿਆਰ ਕਰਾਉਂਦੇ ਹਾਂ। ਪਰਮੇਸ਼ਵਰ ਨੇ ਬਾਕੀ ਕੰਮ ਸਾਰੇ ਸ਼ਬਦ ਦੇ ਸਰੂਪ ਦੇ ਵਿੱਚ ਕੀਤੇ। ਆਪਾਂ ਜਦੋਂ ਸਿੱਖਦੇ ਹਾਂ ਵਚਨਾਂ ਨੂੰ ਕਿ ਉਹਨੇ ਆਗਿਆ ਕੀਤੀ ਤੇ ਸਾਰੇ ਕੰਮ ਹੋ ਗਏ। ਦੇਖੋ, ਜਿਹੜੀ ਆਗਿਆ ਦੇ ਮੁਤਾਬਕ ਵਾ, ਜੇ ਉਸਨੇ ਕਿਹਾ, ਸ਼ਬਦ ਨੂੰ ਕਿਹਾ ਕਿ ਦਿਨ ਹੋ ਜੇ ਤੇ ਦਿਨ ਹੋ ਗਿਆ, ਇਹ ਸ਼ਬਦ ਦੇ ਰਾਹੀਂ ਕਿਹਾ ਉਹਨੇ ਰਾਤ ਹੋ ਜੇ ਤੇ ਰਾਤ ਹੋ ਗਈ। ਉਹਨੇ ਕਿਹਾ ਸਾਰੀਆਂ ਚੀਜ਼ਾਂ ਸ਼ਬਦ ਦੇ ਰਾਹੀਂ ਉਤਪੰਨ ਹੋਈਆਂ।
ਨਹੀਂ, ਸਾਡਾ ਸਵਾਲ ਇਹ ਆ ਕਿ ਤੁਸੀਂ ਬਹੁਤ ਵਧੀਆ ਦੱਸ ਰਹੇ ਜੋ, ਮੇਨ ਇਹ ਸਵਾਲ ਆ ਕਿ ਜੇ ਮੰਨ ਲਓ ਉਹਨੇ ਉੱਥੇ ਜਾ ਕੇ ਵਿਆਹ ਕਰਾ ਲਿਆ ਵਾ, ਤੇ ਉੱਥੋਂ ਲੋਕ ਕਿੱਥੋਂ ਆਏ ਆ?
ਦੇਖੋ, ਜੇ ਸ਼ਬਦ ਦੇ ਰਾਹੀਂ ਜਿਹੜੇ ਲੋਕੀ ਪ੍ਰਾਣੀ ਆ ਨਾ, ਵਚਨ ਸਾਫ਼-ਸਾਫ਼ ਦੱਸਦਾ ਕਿ ਬਹੁਤ ਸਾਰੇ ਜੀਵ ਤੇ ਪ੍ਰਾਣੀਆਂ ਨੂੰ ਉਹਨੇ ਬਣਾਇਆ।
ਅੱਛਾ। ਇਹਦਾ ਮਤਲਬ ਆ ਵੀ ਜਦੋਂ ਰੱਬ ਨੇ ਬਣਾ ਰਿਹਾ ਸੀ ਤੇ ਉਦੋਂ ਲੋਕ ਉੱਥੇ ਉਹ ਵੀ ਬਣੇ ਹੋਣਗੇ।
ਬਣੇ, ਬਿਲਕੁਲ ਇਸੇ ਮੁਤਾਬਕ ਬਣੇ ਹੋਏ।
ਹੁਣ ਕਈ ਵਾਰੀ ਆਦਮ ਤੇ ਹੱਵਾ ਦੇ ਬਾਰੇ ਸਵਾਲ ਹੁੰਦਾ ਵਾ ਕਿ ਆਦਮ ਹੱਵਾ ਦੇ ਬਾਰੇ ਵੀ ਆ, ਤੇ ਉਹ ਤੋਂ ਪਹਿਲਾਂ ਵੀ ਮੈਨੂੰ ਲੱਗਦਾ ਕਿ ਰੱਬ ਨੇ ਬਣਾਇਆ ਹੋਵੇਗਾ ਕੁਛ।
ਦੇਖੋ, ਦੁਨੀਆ ਸ੍ਰਿਸ਼ਟੀ ਰਚਣ ਤੋਂ ਪਹਿਲਾਂ ਆਦਮ ਜਿਹੜਾ ਵਾ ਨਾ, ਉਹ ਸਿਰਫ ਉਹਦੇ ਹੱਥਾਂ ਦੇ ਕਾਰੀਗਰ ਆ।
ਉਹ ਤੋਂ ਪਹਿਲਾਂ ਵੀ ਇਨਸਾਨ ਬਣੇ ਹੋਣਗੇ।
ਇਨਸਾਨ ਬਣੇ ਨੇ।
ਹੋ ਸਕਦਾ ਉਹ ਇਨਸਾਨ ਜਿਹੜੇ ਉੱਧਰ ਗਏ ਹੋਣਗੇ ਜਾਂ। ਠੀਕ ਹੈ। ਅੱਛਾ, ਦੂਸਰਾ ਨੰਬਰ ਇਹ ਹੈ ਕਿ ਜਦੋਂ ਮੰਨ ਲਓ ਆਪਾਂ ਪੁਰਾਣੇ ਨਿਯਮ ਨੂੰ ਲੈ ਕੇ ਚੱਲੀਏ, ਤਾਂ ਉਹ ਦੱਸਦੇ ਆ ਕਿ ਜਿਹੜੇ ਇਸਰਾਈਲੀ ਲੋਕ ਸੀ, ਇਹ ਗੁਲਾਮ ਹੋ ਗਏ ਮਿਸਰ ਦੇਸ਼ ਵਿੱਚ।
ਬਿਲਕੁਲ।
ਤੋ ਮੈਂ ਥੋੜਾ ਜਿਹਾ ਇਹਦੇ ਬਾਰੇ ਵੀ ਨੌਲੇਜ ਲੈਣਾ ਚਾਹੁੰਦਾ ਵੀ ਕਿੱਦਾਂ ਗੁਲਾਮ ਹੋਏ, ਕਿਉਂ ਹੋਏ ਆ, ਕਾਰਨ ਕੀ ਹੋਇਆ?
ਆਪਾਂ ਜਦ ਵੀ ਵਚਨਾਂ ਨੂੰ ਸਿੱਖਦੇ ਹਾਂ ਤੇ ਪੜ੍ਹਦੇ ਹਾਂ, ਵਚਨ ਬਾਰ-ਬਾਰ ਕਹਿੰਦਾ ਕਿ ਜਦ ਉਹ ਆਪਣੇ ਯਹੋਵਾ ਪਰਮੇਸ਼ਵਰ ਦੇ ਹੁਕਮਾਂ ਤੋਂ ਇਨਕਾਰੀ ਹੁੰਦੇ ਆ, ਜਦੋਂ ਵੀ ਇਨਕਾਰੀ ਹੁੰਦੇ ਆ, ਤਦ ਤੱਕ ਉਹਨਾਂ ਉੱਤੇ ਮੁਸੀਬਤਾਂ ਨੇ। ਵਚਨ ਬਾਰ-ਬਾਰ ਦੱਸਦਾ ਇਸੇ ਗੱਲਾਂ ਕਿ ਜਦ ਉਹ ਆਪਣੇ ਹੁਕਮਾਂ ਨੂੰ ਭੁਲਾਉਂਦੇ ਨੇ, ਉਹਦੀ ਵਿਧੀਆਂ ਨੂੰ ਛੱਡਦੇ ਨੇ, ਪਿਓਰ ਦੇ ਬਾਲ ਦੇ ਪਿੱਛੇ ਭੱਜਦੇ ਨੇ, ਅਸਰੋਤ ਦੇਵੀ ਦੇ ਪਿੱਛੇ ਭੱਜਦੇ ਨੇ, ਨਿਰਮੋਲ ਦੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਸਿੱਖਦੇ ਹਾਂ। ਆਪਾਂ ਜੇਕਰ ਵਚਨਾਂ ਦੇ ਉਤਪਤ ਦੇ ਵਿੱਚੋਂ ਸਿੱਖਦੇ ਹਾਂ ਕਿ ਜਦ ਜਲ ਪ੍ਰਲੋ ਆਈ, ਨੂਹ ਨੇ ਇੱਕ ਬਾੜੀ ਲਾਈ, ਉੱਥੋਂ ਮੱਧ ਪੀਤੀ, ਤੇ ਖੀਵਾ ਹੋ ਕੇ ਆਪਣੇ ਤੰਬੂ ਦੇ ਵਿੱਚ ਪਿਆ। ਬਾਕੀ ਸਾਰਿਆਂ ਨੂੰ ਉਹਨੇ ਆਸ਼ੀਸ਼ ਦਿੱਤੀ, ਲੇਕਿਨ ਹਾਮ ਨੇ ਕੀ ਕੀਤਾ ਸੀ? ਆਪਣੇ ਪਿਤਾ ਦਾ ਨੰਗੇਜ ਦੇਖਿਆ ਸੀ। ਪਰ ਜਦੋਂ ਵਚਨਾਂ ਤੋਂ ਸਿੱਖਦੇ ਹਾਂ, ਹਾਮ ਨੇ ਜਦੋਂ ਉਹਦਾ ਨੰਗੇਜ ਦੇਖਿਆ ਤਾਂ ਉਹਨੇ ਬਾਹਰ ਜਾ ਕੇ ਰੌਲਾ ਪਾਇਆ। ਸੇਮ ਤੇ ਯਾਫਤ ਨੇ ਆ ਕੇ ਉਹਨਾਂ ਨੂੰ ਢੱਕਿਆ ਪਿਛਲੇ ਵਾਰ ਜੀ ਆ ਕੇ, ਲੇਕਿਨ ਸ਼ਰਾਪ ਜਿਹੜਾ ਸੀ ਕਿਹਨੂੰ ਮਿਲਿਆ? ਹਾਮ ਨੂੰ।
ਇਹ ਤੇ ਜਿਹੜੀ ਅੰਸ਼ ਜਿਹੜੀ ਗੁਲਾਮ ਹੋਈ ਆ, ਕਿਹਦੀ ਹੋਈ ਆ? ਮਿਸਰ ਦੇਸ਼ ਵਿੱਚ ਜਿਹੜੇ ਲੋਕ ਗੁਲਾਮ ਹੋ ਗਏ ਆ, ਇਹ ਕਿਹਦੀ ਅੰਸ਼ ਹੋਈ ਆ?
ਇਹ ਅੰਸ਼ ਅਬਰਾਹਮ ਦੀ ਹੈ।
ਅੱਛਾ, ਅਬਰਾਹਮ ਦੀ। ਅਬਰਾਹਮ ਦੀ ਮਤਲਬ ਉਹਦੀ ਅੰਸ਼ ਵਿੱਚ ਹੈ ਕਿ ਅਬਰਾਹਮ, ਇਸਾਕ, ਯਕੂਬ।
ਹਾਂ।
ਤੇ ਯਕੂਬ ਦੇ ਬੇਟੇ ਹੋਏ 12?
12 ਯਕੂਬ ਦੇ ਬੇਟੇ।
ਅੱਛਾ, ਤੇ ਉਹ ਜਿਹੜੇ 12 ਬੇਟੇ ਆ, ਉੱਥੋਂ ਹੀ ਉਹ ਅੰਸ਼ ਮਤਲਬ ਚਲੇ ਗਏ?
ਹਾਂ, ਅੰਸ਼ ਚਲੇ।
ਇਹ 12 ਉੱਥੇ ਕਿੱਦਾਂ ਚਲੇ ਗਏ ਜੀ?
ਮਿਸਰ ਚ?
ਹਾਂਜੀ, ਮਿਸਰ ਚ ਕਿੱਦਾਂ ਗਏ?
ਮਿਸਰ ਚ ਦੇਖੋ, ਉਹਨਾਂ ਨੇ ਇੱਕ ਵਾਅਦਾ ਸੀ। ਵਚਨ ਚ ਲਿਖਿਆ, ਜਦ ਵੀ ਉਹ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਨੇਮ ਬੱਧਾ, ਨੇਮ ਉਹਦੇ ਨਾਲ ਕੀ ਸੀ ਕਿ ਤੂੰ ਮੇਰੇ ਹੁਕਮਾਂ ਨੂੰ ਮੰਨਣਾ, ਮੇਰੇ ਨਿਯਮਾਂ ਨੂੰ ਮੰਨਣਾ। ਬਹੁਤ ਸਾਰੇ ਜਦ ਅਬਰਾਹਮ ਨੂੰ ਚੱਲਦੇ ਆ, ਜਿਹੜੇ ਨੇਮ ਮੂਸਾ ਨੇ ਦੁਬਾਰਾ ਵਿਵਸਥਾ ਦੀ ਸਾਰ ਦੇ ਵਿੱਚ ਦਿੱਤੇ ਆ, ਉਹ ਅਬਰਾਹਮ ਦੇ ਕੋਲ ਵੀ ਸੀ। ਜਿਵੇਂ ਆਪਾਂ ਪੜ੍ਹਦੇ ਹਾਂ ਵਚਨਾਂ ਦੇ ਵਿੱਚ, ਉਹਨੇ ਉਹਨੂੰ ਕੀ ਕੀਤਾ? ਕਹਿੰਦਾ ਉਹਨਾਂ ਦੇ ਕੋਲ ਗਿਆ, ਪਤੀਰੀ ਰੋਟੀ ਬਣਾਈ। ਪਤੀਰੀ ਰੋਟੀ ਦਾ ਜ਼ਿਕਰ ਵਿਵਸਥਾ ਦੀ ਸਾਰ ਦੇ ਵਿੱਚ ਆਉਂਦਾ। ਉਤਪਤ ਦੇ ਵਿੱਚ ਧਿਆਨ ਦੇ ਨਾਲ ਪੜ੍ਹੋਗੇ ਤਾਂ ਪਤੀਰੀ ਰੋਟੀ ਪਰਮੇਸ਼ਵਰ ਨੂੰ ਚੜ੍ਹਾਈ ਗਈ, ਭਵਨ ਦੇ ਵਿੱਚ ਭੇਟਾ ਚੜ੍ਹਾਉਂਦੇ ਆ, ਕਈ ਕੋ ਕੰਮ ਕਰਦੇ। ਉਹ ਸਾਰੇ ਪਹਿਲੇ ਵਿਧੀਆਂ, ਸੁੰਨਤ ਦਾ ਨੇਮ, ਜਿੱਦਾਂ ਹੋਰ ਨੇਮ ਨੇ, ਸਾਰੇ ਨੇਮ ਜਿਹੜੇ ਆ, ਉਹ ਅਬਰਾਹਮ ਦੇ ਆ, ਮੂਸਾ ਦੇ ਨਹੀਂ ਹੈਗੇ। ਉਹ ਅਬਰਾਹਮ ਦੇ ਨਾਲ ਉਹਨੇ ਪਹਿਲੇ ਹੀ ਨੇਮ ਬੱਧਾ ਸੀ। ਇਹ ਨੇਮ ਦੀ ਇਹ ਜਿਹੜੀ
ਨੇਮ ਮਤਲਬ ਉਹਨੇ ਕੀ ਬੱਧਾ ਸੀ ਕਿ ਤੂੰ ਗੁਲਾਮ ਹੋਵੇਂਗਾ?
ਦੇਖੋ, ਇੱਕ ਨੇਮ ਜਿਹੜਾ ਵਾ ਨਾ, ਉਹ ਆਦਮ ਦੇ ਨਾਲ ਸੀ ਪਹਿਲੇ ਨੇਮ।
ਅੱਛਾ। ਗੁਲਾਮੀ ਦਾ ਕਾਰਨ ਕੀ ਇਹਨਾਂ ਦਾ ਹੋਇਆ?
ਗੁਲਾਮੀ ਦਾ ਕਾਰਨ ਇਹਦਾ ਇਹੀ ਆ ਕਿ ਜੇ ਹੁਕਮਾਂ ਤੋਂ ਟਲਦੇ ਆ ਤੇ ਉਹ ਗੁਲਾਮ ਹੋ ਜਾਂਦੇ ਆ। ਉਹਨਾਂ ਦੇ ਨਾਲ ਇੱਕ ਨੇਮ ਸੀ ਕਿ ਜਦ ਤੱਕ ਇਸ ਧਰਤੀ ਤੇ ਰਵਾਂਗੇ, ਸਿਰਫ ਤੇਰੇ ਤੋਂ ਇਲਾਵਾ ਕੋਈ ਪਰਮੇਸ਼ਰ ਨਹੀਂ।
ਇਹ ਗਲਤ ਹੋ ਗਏ ਉਹ। ਉੱਥੇ ਮਿਸਰ ਦੇਸ਼ ਵਿੱਚ ਕਿੰਨੇ ਜਾਣੇ ਗਏ ਆ? ਯਕੂਬ ਦੇ ਬੱਚੇ ਗਏ ਆ?
ਯਕੂਬ ਦੇ ਬੱਚੇ।
ਠੀਕ ਆ।
ਇਹ ਟੋਟਲ ਦੱਸਦੇ ਨੇ 70 ਪ੍ਰਾਣੀ।
ਅੱਛਾ, ਨਹੀਂ, ਉੱਥੇ ਗਏ 70 ਪ੍ਰਾਣੀ ਆ?
ਹਾਂਜੀ।
ਤੇ ਕਿੰਨਾ ਚਿਰ ਉੱਥੇ ਰਹੇ ਆ?
ਇਹ 420 ਸਾਲ।
420?
430 ਕੀ ਹੈ? 430 ਗਿਣਤੀ ਉਹਨਾਂ ਦੀ?
ਨਹੀਂ, ਨਹੀਂ, ਗਿਣਤੀ ਨਹੀਂ, ਇਹ ਓਨਾ ਚਿਰ ਉੱਥੇ ਰਹੇ ਨੇ।
ਉੱਥੇ ਰਹੇ ਕਿੰਨਾ ਚਿਰ?
430।
430?
ਹਾਂ।
ਠੀਕ ਆ। ਮਤਲਬ ਕਿਉਂਕਿ ਅੱਜ ਸਾਰੇ ਬਹੁਤ ਸਾਰੇ ਸਰੋਤੇ ਵੇਖ ਰਹੇ ਆ, ਤੇ ਉਹ ਮੈਂ ਇੱਕ ਹੋਰ ਵੀ ਦੱਸਣਾ ਚਾਹੁੰਦਾ, ਤੁਸੀਂ ਇਹਨਾਂ ਨੂੰ ਦੱਸ ਦਿਓ ਕਿ ਮੈਂ ਪਾਸਟਰ ਨਹੀਂ ਆ, ਕਿਉਂਕਿ ਕਈ ਲੋਕੀ ਸਾਡੇ ਹੋ ਸਕਦਾ ਸਾਡੀਆਂ ਗਲਤੀਆਂ ਵੀ ਫੜਨ, ਕਿਉਂਕਿ ਪਾਸਟਰ ਤੇ ਬਹੁਤ ਵੱਡੀ ਗੱਲ ਹੁੰਦੀ ਆ।
ਦੇਖੋ, ਅਸੀਂ ਪਰਮੇਸ਼ਵਰ ਦੇ ਕੁਝ ਵੀ ਨਹੀਂ ਆ, ਸਿਰਫ ਉਹਨਾਂ ਦੇ ਵਚਨਾਂ ਦੇ ਵੈਸੇ ਅਸੀਂ ਗੱਲਬਾਤ ਕਰ ਰਹੇ।
ਵੈਸੇ ਗੱਲਬਾਤ ਕਰ ਰਹੇ। ਠੀਕ ਆ। ਕਈ ਵਾਰੀ ਕਈ ਲੋਕ ਕਹਿ ਦਿੰਦੇ, "ਯਾਰ, ਇਹ ਬੰਦੇ ਨੇ ਗਲਤ ਬੋਲਤਾ, ਇਹਨੇ ਇਹ ਕਹਿਤਾ।" ਇਸੇ ਕਰਕੇ ਕਲੀਅਰ ਕਰ ਰਹੇ ਹਾਂ ਕਿ ਅਸੀਂ ਬਹੁਤ ਵੱਡੇ ਪਾਸਟਰ ਨਹੀਂ ਹੈਗੇ, ਸਿਰਫ ਅਸੀਂ ਪਰਮੇਸ਼ਰ ਦੀਆਂ ਗੱਲਾਂ ਸ਼ੇਅਰ ਕਰ ਰਹੇ ਹਾਂ। ਤੇ ਜੇ ਤੁਹਾਨੂੰ ਮੰਨ ਲਓ ਚੰਗੀਆਂ ਲੱਗਣਗੀਆਂ ਤੇ ਜ਼ਰੂਰ ਤੁਸੀਂ ਦੂਜਿਆਂ ਨੂੰ ਵੀ ਸ਼ੇਅਰ ਕਰ ਸਕਦੇ ਹੋ। ਹਾਂਜੀ। ਠੀਕ ਆ, ਤੋ ਆਪਾਂ ਕਿਹੜੀ ਗੱਲ ਕਰ ਰਹੇ ਸੀ? ਉਸ ਗੱਲ ਨੂੰ ਲਵਾਂਗੇ ਪੂਰਾ।
ਹਾਂ, ਆਪਾਂ ਇਹ ਗੁਲਾਮੀ ਬਾਰੇ।
ਗੁਲਾਮੀ ਕਿੰਨਾ ਚਿਰ ਹੋ ਰਹੀ ਆ?
ਹਾਂਜੀ।
ਤੁਸੀਂ ਗੱਲ ਕਰ ਰਹੇ ਕਿ 430 ਸਾਲ ਗੁਲਾਮ ਰਹੇ ਆ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਨਾ ਫਿਰ?
ਉਹ ਮਿਸਰ ਦੇ ਵਿੱਚੋਂ ਫਿਰ ਆਜ਼ਾਦ ਕੀਤੇ ਗਏ ਮੂਸਾ ਦੇ ਜ਼ਰੀਏ।
ਅੱਛਾ, ਮੂਸਾ ਦੇ, ਆਪਾਂ ਸ਼ਾਰਟ ਸ਼ਾਰਟ ਹੀ ਗੱਲ ਕਰਨੀ ਹੈ ਨਾ।
ਹਾਂਜੀ, ਹਾਂਜੀ।
ਉੱਥੋਂ ਰਹਿਣ ਦੀ ਗੱਲ ਛੱਡ, ਮੈਂ ਕੀ ਹੋਇਆ ਉਹ ਆਪਾਂ ਛੱਡ ਦੇਣਾ। ਮੂਸਾ ਦੇ ਜ਼ਰੀਏ ਆਜ਼ਾਦ ਕੀਤੇ ਗਏ।
ਆਜ਼ਾਦ
ਠੀਕ ਹੈ। ਅਗਰ ਮੰਨ ਲਓ ਮੂਸਾ ਦੇ ਜ਼ਰੀਏ ਆਜ਼ਾਦ ਕੀਤੇ ਗਏ ਆ, ਤੇ ਇਹ ਮੁੜ ਕੇ ਵਾਪਸ ਕਿੱਥੇ ਆਏ?
ਦੇਖੋ, ਇਹ ਮੂਸਾ ਦੇ ਜ਼ਰੀਏ ਜਦੋਂ ਮਿਸਰ ਦੇ ਵਿੱਚੋਂ ਆਜ਼ਾਦ ਕੀਤੇ ਗਏ ਆ, ਇਹਨਾਂ ਨੂੰ ਕਨਾਨ ਦੇਸ਼ ਦਿੱਤਾ ਗਿਆ।
ਅੱਛਾ, ਕਨਾਨ। ਉੱਥੇ ਮੈਂ ਵੀ ਸੁਣਿਆ ਵੀ ਕਹਿੰਦੇ ਉੱਥੇ ਦੁੱਧ ਸ਼ਹਿਦ ਦੀਆਂ ਨਦੀਆਂ ਵਗਣਗੀਆਂ, ਬੜਾ ਕੁਛ ਉੱਥੇ, ਮਤਲਬ ਬੜੀ ਵਧੀਆ ਧਰਤੀ।
ਉਹ ਭੂਮੀ ਜਿਹੜੀ ਆ, ਯਹੋਵਾ ਦੀ ਨਿੱਜ ਭੂਮੀ ਹੈ, ਨਿੱਜ ਭੂਮੀ ਤੇ ਉਹਦੀ ਮਿਲਖ ਵਾ।
ਅੱਛਾ, ਗਏ ਇਹ 70 ਪ੍ਰਾਣੀ ਆ ਤੇ ਵਾਪਸ ਕਿੰਨੇ ਆਏ ਆ?
ਵਾਪਸ ਇਹ ਜਦੋਂ ਉੱਥੋਂ ਆਏ ਆ, 6 ਲੱਖ ਦੇ ਕਰੀਬ ਆ, 6 ਲੱਖ ਤੇ 5530 ਦੇ ਕਰੀਬ ਆ। ਅੱਛਾ। ਤੇ ਜਦੋਂ ਇਹ ਗਏ ਆ ਇਸਰਾਇਲ ਦੇ ਵਿੱਚ, ਕਨਾਨ ਦੇ ਵਿੱਚ ਵੀ ਗਏ ਆ, ਉਦੋਂ ਵੀ ਇਹ ਇੰਨੇ ਹੀ ਆ, ਕਿਉਂਕਿ ਯਹੋਵਾ ਨੇ ਇਹਨਾਂ ਦੀ ਗਿਣਤੀ ਵਧਣ ਨਹੀਂ ਦਿੱਤੀ। ਜਦ ਵੀ ਇਹਨਾਂ ਦੀ ਬੁਰਾਈਆਂ ਵੱਧ ਜਾਂਦੀਆਂ ਸੀ, ਇਹ ਮਾਰੇ ਜਾਂਦੇ ਸੀ।
ਅੱਛਾ, ਕਈ ਕਹਿੰਦੇ ਵੀ ਉਹ ਰਾਹ 'ਚ ਹੀ ਰਹਿ ਗਏ, ਉੱਥੇ ਪਹੁੰਚੇ ਨਹੀਂ ਆ, ਉਹਦਾ ਕੀ ਮਤਲਬ?
ਦੇਖੋ, ਜਦੋਂ ਬੁਰਾਈਆਂ ਵੱਧ ਗਈਆਂ, ਜਦੋਂ ਅੱਕੀ ਪੀੜ੍ਹੀ, ਯਹੋਵਾ ਦੇ ਵਚਨ ਦੇ ਵਿੱਚ ਦੱਸਦੇ ਆ ਕਿ ਪਰਮੇਸ਼ਵਰ ਜਦੋਂ ਆਪਣੇ ਵਚਨਾਂ ਤੋਂ ਬੇਮੁਖ ਹੋ ਜਾਂਦੇ ਆ, ਜਿਹੜੇ ਬੜਬੜਾਉਂਦੇ ਨੇ, ਜਿਹੜੇ ਕੁੜਕੁੜਾਉਂਦੇ ਨੇ ਉਹਦੇ ਖਿਲਾਫ, ਕਿਉਂਕਿ ਪਰਮੇਸ਼ਵਰ ਉਹਨਾਂ ਦੇ ਸੰਗ ਸੀ। ਜਦੋਂ ਪਿਤਾ ਆਪਣੀ ਮਿਲਖ ਦੀ ਧਰਤੀ ਲੈਣ ਗਿਆ ਵਾ, ਉਹ ਇਹਨਾਂ ਦੇ ਨਾਲ ਸੀ। ਬਾਰ-ਬਾਰ ਵਚਨ 'ਚ ਲਿਖਿਆ ਕਿ ਮੂਸਾ ਜਦੋਂ ਉਹਨਾਂ ਨਾਲ ਗੱਲਾਂ ਕਰਦਾ ਵਾ, ਉਹਨੂੰ ਬਾਰ-ਬਾਰ ਕਹਿੰਦਾ ਕਿ ਤੂੰ ਮੇਰੇ ਨਾਲ ਚੱਲੇਂਗਾ ਤੇ ਫਿਰ ਮੈਂ ਚੱਲਣਾ ਵਾ। ਤੂੰ ਮੇਰੀ ਹਜ਼ੂਰੀ ਆਪਣੀ ਮੇਰੇ ਨਾਲ ਲੈ ਕੇ ਚੱਲੇਂਗਾ, ਫਿਰ ਮੈਂ ਚੱਲਣਾ, ਨਹੀਂ ਤੇ ਮੈਂ ਨਹੀਂ ਚੱਲਣਾ।
ਅੱਛਾ, ਵਾਪਸ ਕਿੰਨੇ ਆਏ? ਕਹਿੰਦੇ ਨਾ ਵੀ ਸਾਰੇ ਮਰ ਮੁਰ ਗਏ ਆ, ਕਨਾਨ 'ਚ ਕਿੰਨੇ ਵਾਪਸ ਆਏ ਆ?
ਕਨਾਨ ਦੇ ਵਿੱਚ ਸਾਰੇ ਦਾਖਲ ਹੋਏ ਆ, ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਪਿੱਛੇ ਪਹਿਲਾਂ ਹੀ ਮਰ ਗਏ ਆ। ਕਹਿਣ ਦਾ ਮਤਲਬ ਜਿਹੜੀ ਕੱਬੀ ਪੀੜ੍ਹੀ ਸੀ, ਹੂਰ ਤੋਂ ਪਹਿਲਾਂ, ਕਲੇਬ ਤੋਂ ਪਹਿਲਾਂ,
ਕਹਿੰਦੇ ਦੋ ਬੰਦੇ ਆਏ, ਉਹਨਾਂ ਦਾ ਕੀ ਮਤਲਬ?
ਕਹਿਣ ਦਾ ਮਤਲਬ ਹੈ ਯਹੋਸ਼ੂਆ ਤੇ ਕਲੇਬ।
ਅੱਛਾ, ਤੇ ਦੋ ਆਏ ਆ।
ਇਹ ਦੋ ਉਹਨਾਂ ਪੀੜ੍ਹੀ ਚੋਂ ਆਏ ਆ, ਬਾਕੀ ਜਿਹੜੇ ਇਸ ਤੋਂ ਪੀੜ੍ਹੀ ਤੋਂ ਉੱਥੋਂ ਚੱਲੇ ਸੀ, ਉਹ ਸਾਰੇ ਖਤਮ ਹੋ ਗਏ ਪਿੱਛੇ।
ਠੀਕ, ਮਤਲਬ ਦੋ ਪਹੁੰਚ ਸਕੇ।
ਦੋ ਪਹੁੰਚੇ।
ਤੇ ਇਹਨਾਂ ਦੇ ਨਾ ਪਹੁੰਚਣ ਦੀ ਵਜ੍ਹਾ ਕੀ ਹੈ?
ਇਹੀ ਕਿ ਉਹ ਆਪਣੇ ਪਰਮੇਸ਼ਵਰ ਦੇ ਅੱਗੇ ਬੁੜਬੁੜਾਏ, ਕਿਉਂਕਿ ਉਹਨਾਂ ਨੂੰ
ਬਈ ਗਲਤੀਆਂ ਕੀਤੀਆਂ, ਪਾਪ ਕੀਤੀਆਂ ਨਾ, ਮੂਰਤੀ ਪੂਜਾ ਕਰਨਾ। ਠੀਕ ਆ, ਚਲੋ ਇਹ ਹੁਣ ਵਾਪਸ ਆ ਗਏ ਆ। ਇਹ ਜਦੋਂ ਵਾਪਸ ਆ ਗਏ ਆ, ਮੰਨ ਲਓ, ਚਲੋ ਦੋ ਜਣੇ ਆਏ ਆ, ਚਲੋ ਜਿੰਨੇ ਵੀ ਆ, ਚਲੋ ਜਿਹੜੇ ਜ਼ਿਆਦਾ ਨੌਲੇਜ ਰੱਖਣ ਵਾਲੇ ਉਹਨਾਂ ਨੂੰ ਪਤਾ ਹੈ ਨਾ। ਹਾਂਜੀ। ਆ ਗਏ ਆ ਤੇ ਇਹ ਕਿੰਨਾ ਚਿਰ ਮੁੜ ਕੇ ਆਪਣੇ ਇੱਥੇ ਕਨਾਨ ਦੇਸ਼ ਚ ਰਹੇ ਆ? ਤੇ ਮੈਂ ਸੁਣਿਆ ਵੀ ਕਹਿੰਦੇ ਬਾਅਦ ਚ ਫੇਰ ਗੁਲਾਮ ਹੋ ਗਏ ਆ।
ਦੇਖੋ, ਇਹਨਾਂ ਦੀ ਹਿਸਟਰੀ ਜਿਹੜੀ ਹੈ ਨਾ, ਕਾਫੀ ਲੰਬੀ ਹੈ। ਕਮ ਸੇ ਕਮ ਇਹਨਾਂ ਨੇ ਬਚਨਾਂ ਦੇ ਮੁਤਾਬਕ ਚੱਲੀਏ ਅਸੀਂ ਤੇ 700 ਦੇ ਸਾਲ ਦੇ ਕਰੀਬ ਕਰੀਬ ਇਹਨਾਂ ਨੇ ਸਾਰਿਆਂ ਨੇ ਜਣਿਆਂ ਨੇ ਤੇ ਯਰੂਸ਼ਲਮ ਦੇ ਵਿੱਚ ਰਹੇ ਆ। ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਗੁਲਾਮੀ ਇਹਨਾਂ ਦੀ ਸਟਾਰਟ ਹੋਈ। 70 ਵਰ੍ਹੇ ਫਿਰ ਇਹ ਗੁਲਾਮੀ ਦੇ ਵਿੱਚ ਰਹੇ ਆ, ਬਾਬਲ ਦੇ ਬਾਦਸ਼ਾਹ ਨਬੂਕਦਨੱਸਰ ਦੇ ਵੱਖ-ਵੱਖ ਰਾਜਿਆਂ ਦੇ ਹਿਸਾਬ ਦੇ ਨਾਲ ਰਹੇ ਆ।
ਅੱਛਾ, ਇਹਦਾ ਮਤਲਬ ਆ ਵੀ ਮਿਸਰ ਦੇਸ਼ ਵਿੱਚੋਂ ਇਹ ਆ ਗਏ ਆ ਤੇ ਕਨਾਨ ਦੇਸ਼ ਵਿੱਚ ਪਹੁੰਚ ਗਏ ਆ।
ਹਾਂਜੀ।
ਤੇ ਉਸ ਤੋਂ ਬਾਅਦ ਫੇਰ ਗੁਲਾਮ ਹੋ ਗਏ।
ਫੇਰ ਗੁਲਾਮ ਹੋ ਗਏ।
ਇਹ ਕਿੰਨੇ ਚਿਰ ਬਾਅਦ ਫੇਰ ਗੁਲਾਮ ਹੋਏ ਆ?
ਇਹਨਾਂ ਦੀ ਗੁਲਾਮੀ ਦੇ ਦਿਹਾੜੇ 70 ਵਰ੍ਹੇ ਨੇ। ਹਾਂ।
ਮਤਲਬ 70 ਸਾਲ ਇਹ ਗੁਲਾਮ ਹੋ ਗਏ। ਮਤਲਬ ਬਿਲਕੁਲ। ਮੁੜ ਕੇ ਫੇਰ 70 ਸਾਲ ਵਾਸਤੇ ਗੁਲਾਮੀ ਚ।
ਗੁਲਾਮੀ ਚ ਰਹੇ।
ਠੀਕ ਹੈ। ਚਲੋ ਕੋਈ ਨਹੀਂ, ਚਾਹ ਵੀ ਆ ਗਈ ਹੈ ਤੁਹਾਡੇ ਵਾਸਤੇ, ਥੋੜ੍ਹੀ ਥੋੜ੍ਹੀ ਚਾਹ ਵੀ ਪੀਓ ਨਾਲ।
ਹਾਂ, ਉਹਦੇ ਬਾਰੇ ਡਿਟੇਲ 'ਚ ਜ਼ਿਆਦਾ ਜਾਣਨਾ ਚਾਹੁੰਦੇ ਹੋ ਤਾਂ ਦੇਖੋ।
ਹਾਂਜੀ।
ਰਾਜਾ ਨਬੂਕਦਨੱਸਰ, ਇਹ 37 ਸਾਲ ਇਹਨੇ ਇਹਨਾਂ ਦੇ ਉੱਤੇ ਰਾਜ ਕੀਤਾ। ਜੇ ਆਪਾਂ ਲੈ ਲਈਏ, ਬੈਲਸ਼ੱਸਰ ਇਹ ਤਿੰਨ ਆ।
ਚਲੋ, ਜੇ ਤੁਹਾਡੇ ਕੋਲ ਲਿਖਿਆ, ਥੋੜ੍ਹਾ ਜਿਹਾ ਖੋਲ੍ਹ ਕੇ ਦੱਸ ਦਿਓ, ਸਾਹਮਣੇ ਕਰਕੇ ਦੱਸ ਦਿਓ, ਥੋੜ੍ਹਾ ਜਿਹਾ, ਥੋੜ੍ਹਾ ਕਲੀਅਰ ਹੋ ਜਾਏਗਾ।
ਕਲੀਅਰ ਹੋ ਜਾਏਗਾ। ਹਾਂ। ਦੇਖੋ, ਜਦੋਂ ਇਹ ਗੁਲਾਮੀ ਦੇ ਵਿੱਚ ਸੀ, ਇਹਨਾਂ ਦੇ ਉੱਤੇ ਨਬੂਕਦਨੱਸਰ ਸਾਹਿਬ ਜਿਹੜਾ ਬਾਦਸ਼ਾਹ ਵਾ, ਇਹਨੇ 37 ਸਾਲ ਇਹਨਾਂ ਦੇ ਉੱਤੇ ਰਾਜ ਕੀਤਾ। ਅਵੀਲ ਮਰਦੋਕ 1 ਸਾਲ, ਬੈਲਸ਼ੱਸਰ 3 ਸਾਲ। ਬੈਲਸ਼ੱਸਰ ਦੇ ਰਾਜ ਦੇ ਵਿੱਚ ਹੀ ਆਪਾਂ ਦਾਨੀਏਲ ਦੀ ਬਹੁਤ ਦੇਖਦੇ ਹਾਂ ਕਿ ਦਾਨੀਏਲ ਜਦੋਂ ਉਹ ਦੱਸਦਾ ਵਾ ਕਿ ਉਹ ਪਰਮੇਸ਼ਵਰ ਦੇ ਭਵਨ ਤੋਂ ਜਿਹੜੇ ਭਾਂਡੇ ਲਿਆਂਦੇ, ਉਹਨਾਂ ਦੇ ਵਿੱਚ ਜਿਹੜਾ ਬੈਲਸ਼ੱਸਰ ਆ, ਉਹ ਦਾਰੂ ਪੀ ਰਿਹਾ ਸੀ। ਉਹਨੇ 1000 ਦੀ ਦਾਵਤ ਕੀਤੀ ਤੇ ਬਹੁਤ ਸਾਰੇ ਲੋਕਾਂ ਨੂੰ ਸੱਦਿਆ। ਉਹਨਾਂ ਯਹੋਵਾ ਦੇ ਭਵਨ ਦੇ ਜਿੰਨੇ ਭਾਂਡੇ ਸੀ, ਉਹਨਾਂ ਤੇ ਦਾਰੂ ਪੀਤੀ, ਆਪਣੀਆਂ ਰਾਣੀਆਂ ਨੂੰ ਪਿਆਈ। ਪਰਮੇਸ਼ਵਰ ਦਾ ਇੱਕ ਚਿੰਨ੍ਹ ਪ੍ਰਗਟ ਕੀਤਾ ਕਿ ਉਹਨੇ ਇੱਕ ਹੱਥ ਜਿਹੜਾ ਵਾ ਕੰਧ ਦੇ ਉੱਤੇ ਲਿਖਾਈ ਦਿੰਦਾ ਦੇਖਿਆ।
ਹਾਂਜੀ, ਹਾਂਜੀ।
ਹਰਸਕੇਲ, ਕਹਿਣਾ ਕਿ ਜਦ ਤੂੰ ਤੋਲਿਆ ਗਿਆ, ਘੱਟ ਨਿਕਲਿਆ।
ਚਲੋ ਠੀਕ ਆ, ਆਪਾਂ ਨਾ ਇੱਕ ਦੋ ਸਵਾਲ ਹੋਰ ਵੀ ਕਰਾਂਗੇ। ਤੋ ਉਸ ਤੋਂ ਬਾਅਦ ਇਹਦਾ ਮਤਲਬ ਕਿ 70 ਸਾਲ ਇਹ ਗੁਲਾਮ ਹੋ ਗਏ ਆ। ਤੇ ਇਹ ਜਿਹੜਾ ਦਾਨੀਏਲ ਹੋਇਆ ਵਾ, ਸਦਰਕ, ਮੇਸ਼ਕ, ਅਬਦਨਗੋ ਹੋਇਆ ਵਾ, ਇਹਨਾਂ ਦੀ ਵੀ ਜ਼ਿਆਦਾ ਇਹ ਮਸ਼ਹੂਰ ਬਾਈਬਲ ਤੋਂ ਲੋਕੀ ਪ੍ਰਚਾਰ ਕਰਦੇ ਦਾਨੀਏਲ ਦੇ ਬਾਰੇ, ਸ਼ੇਰਾਂ ਦੇ ਘੋਲ ਨੂੰ ਸੁੱਟਿਆ ਗਿਆ। ਸਦਰਕ, ਮੇਸ਼ਕ ਦੇ ਬਾਰੇ ਲੋਕੀ ਕਹਿੰਦੇ ਆ ਵੀ ਉਹ ਭੱਠੀ ਸੁੱਟੇ ਗਏ। ਇਹ ਕਿਹੜੇ ਸਮੇਂ ਦੀ ਗੱਲ ਹੋ ਰਹੀ ਹੈ?
ਇਹ ਬਾਬਲ ਦੀ ਗੁਲਾਮੀ ਦੇ ਸਮੇਂ ਦੀ ਗੱਲ ਹੋ ਰਹੀ ਹੈ।
ਅੱਛਾ, ਉਦੋਂ ਹੀ ਗੁਲਾਮ ਸੀ?
ਇਹ ਗੁਲਾਮ।
70 ਸਾਲ।
70 ਸਾਲ।
ਤੇ ਫਿਰ ਇਹ 70 ਸਾਲ ਟੁੱਟੀ ਨਹੀਂ ਗੁਲਾਮੀ ਨਾਲ?
ਗੁਲਾਮੀ ਇਹਨਾਂ ਦੀ ਟੁੱਟੀ ਆ ਕੋਰਸ ਦੇ ਪਾਤਸ਼ਾਹ ਦੇ।
ਕਿਹੜੇ ਪਾਤਸ਼ਾਹ ਦੇ?
ਕੋਰਸ ਪਾਤਸ਼ਾਹ ਦੇ।
ਇਹ ਮਤਲਬ ਸਾਨੂੰ ਪੂਰਾ ਪਤਾ, ਗਰੰਟੀ ਦੀ ਗੱਲ?
ਬਿਲਕੁਲ, ਕੋਰਸ ਪਾਤਸ਼ਾਹ ਦੇ ਵਰ੍ਹੇ ਦੇ ਵਿੱਚ ਪਹਿਲਾ ਵਰ੍ਹਾ ਜਦੋਂ ਇਹਨਾਂ ਨੂੰ ਆਜ਼ਾਦ ਕੀਤਾ ਗਿਆ।
ਕੋਰਸ ਉਹ ਰਾਜਾ ਹੋਇਆ ਕਿ?
ਰਾਜਾ, ਰਾਜਾ।
ਅੱਛਾ, ਉਹ ਨਬੀ ਨਹੀਂ?
ਨਬੀ ਨਹੀਂ। ਕੋਰਸ ਦੇ ਪਹਿਲੇ ਵਰ੍ਹੇ ਦੇ ਵਿੱਚ ਇਹਨਾਂ ਨੂੰ ਆਜ਼ਾਦ ਕੀਤਾ ਗਿਆ।
ਲੋਕ ਦੇਖ ਰਹੇ ਆ ਨਾ, ਕੱਲ੍ਹ ਨੂੰ ਕੋਈ ਪੁੱਛੇਗਾ ਤੇ ਮੈਂ ਤੁਹਾਡੇ ਗਾੜੀ ਕਰ ਦੇਣਾ ਵੀ ਆਹ ਬੰਦੇ ਨੂੰ ਪੁੱਛ ਲਓ ਜਿਹਨੇ ਦੱਸਿਆ।
ਬਿਲਕੁਲ, ਬਿਲਕੁਲ।
ਚਲੋ ਠੀਕ ਹੈ ਜੀ, ਵਧੀਆ, ਧੰਨਵਾਦ ਜੀ ਬਹੁਤ ਸਾਰਾ। ਹਾਂਜੀ, ਤੋ ਉਸ ਤੋਂ ਬਾਅਦ ਫਿਰ ਕੀ ਚੱਲਿਆ ਉਸ ਤੋਂ ਬਾਅਦ?
ਇਹ ਗੁਲਾਮੀ ਚੋਂ ਆਜ਼ਾਦ ਜਦੋਂ ਹੋਏ ਆ, ਫਿਰ ਜਰੂਸਲਮ ਦੇ ਵਿੱਚ ਆਏ ਆ। ਤੋ ਅਜਰਾ ਦੇ ਜਿਹੜਾ ਵਾ, ਉਹਨੇ ਫਿਰ ਜਰੂਸਲਮ ਨੂੰ ਵਸਾਇਆ ਵਾ।
ਕੁਛ ਕਹਿੰਦੇ ਭਾਂਡੇ ਭੁੰਡੇ ਚੁੱਕ ਕੇ ਲਿਆਂਦੇ, ਉਹ ਕਿਹਦੀ ਗੱਲ ਹੋ ਰਹੀ ਹੈ?
ਭਾਂਡੇ ਉਹ ਨਬੂਕਦਨੱਸਰ ਜਿਹੜਾ ਬਾਦਸ਼ਾਹ ਸੀ ਨਾ, ਉਹਨੇ ਲਿਆਂਦੇ ਆ ਜਰੂਸਲਮ ਤੋਂ, ਜਦੋਂ ਇੱਥੇ ਹਮਲਾ।
ਜਰੂਸਲਮ ਚ ਲਿਆਂਦੇ ਆ?
ਜਰੂਸਲਮ ਤੋਂ ਲਿਆਂਦੇ ਆ, ਯਹੋਵਾ ਦੇ ਭਵਨ ਦੇ ਭਾਂਡੇ ਆ।
ਅੱਛਾ, ਤੇ ਕਹਿੰਦੇ ਉਹਨਾਂ ਨੂੰ ਗਲਤ ਵੀ ਕੀਤਾ ਗਿਆ ਭਾਂਡਿਆਂ ਨੂੰ, ਬਾਥਰੂਮ ਵਿੱਚ ਕੀਤਾ ਗਿਆ, ਕਿਹਨੇ ਕੀਤਾ ਇਹ?
ਭ੍ਰਿਸ਼ਟ ਰਾਜਾ ਬੈਲਸ਼ੱਸਰ ਦੇ ਰਾਜ ਦੇ ਵਿੱਚ ਹੋਇਆ।
ਅੱਛਾ, ਮਤਲਬ ਉਹ ਭਾਂਡੇ ਖੁਦਾ ਦੇ ਭਾਂਡੇ?
ਖੁਦਾ ਦੇ ਭਾਂਡੇ, ਉਹਦੇ ਭਵਨ ਦੇ ਵਿੱਚ ਪਵਿੱਤਰ ਭਾਂਡੇ ਸੀ। ਜਿਵੇਂ ਆਪਾਂ ਕਹਿ ਸਕਦੇ ਹਾਂ, ਉਹ ਭਾਂਡਿਆਂ ਦੇ ਵਿੱਚ ਪਰਮੇਸ਼ਵਰ ਨੂੰ ਕੁਝ ਅਰਪਣ ਕਰਦੇ ਸੀ ਜਾਜਕ ਉਸ ਵੇਲੇ। ਉਹ ਭਾਂਡੇ ਅਲੱਗ ਸੀ ਪਰਮੇਸ਼ਵਰ ਦੇ ਭਵਨ ਦੇ। ਯਹੋਵਾ ਦੇ ਭਾਂਡੇ ਜਿਹੜੇ ਸੀ, ਉਹ ਅਲੱਗ ਸੀ। ਜਦੋਂ ਆਪਾਂ ਦੇਖਦੇ ਹਾਂ, ਵੱਖ-ਵੱਖ ਜਦੋਂ ਬਣੇ ਆ, ਇਹ 12 ਗੋਤਾਂ ਦੇ ਮੁਤਾਬਕ ਆਪਾਂ ਜੇ ਪੜ੍ਹਦੇ ਹਾਂ, ਪਹਿਲੇ ਜਿੰਨੇ ਵੀ ਗੋਤ ਦੇ ਵਿੱਚ ਸੀ, ਉਹਦੇ ਵਿੱਚ ਲਿਖਿਆ ਇੱਕ ਚਾਂਦੀ ਦੀ ਥਾਲੀ, ਇੱਕ ਕਟੋਰੀ, ਧੂਪਦਾਨ, 10 ਵੱਛੇ, 10 ਬੱਕਰੀਆਂ ਦੇ ਨਾਲ, ਭੇਟਾਂ ਦੇ ਨਾਲ ਪਰਮੇਸ਼ਰ ਦੀ ਭਵਨ ਦੀ ਝੱਟ ਕੀਤੀ ਗਈ ਸੀ। ਉਹ ਸਾਰੇ ਭਾਂਡੇ ਉਦੋਂ ਇਕੱਠੇ ਕੀਤੇ ਗਏ ਸੀ।
ਚਲੋ, ਬਹੁਤ ਵਧੀਆ ਜੀ, ਤੁਸੀਂ ਸਾਨੂੰ ਪੁਰਾਣੇ ਨੇਮ ਦੇ ਬਾਰੇ ਕੁਝ ਗੱਲਾਂ ਦੱਸੀਆਂ ਨੇ। ਤੋ ਅੱਜ ਅਸੀਂ ਪਹਿਲੀ ਵਾਰੀ ਤੁਹਾਡੇ ਰੂਬਰੂ ਹੋਏ ਹਾਂ। ਤੋ ਮੈਂ ਇਹ ਵਿਸ਼ਵਾਸ ਰੱਖਦਾ ਕਿ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਹਫ਼ਤੇ ਬਾਅਦ, 10 ਦਿਨਾਂ ਬਾਅਦ ਅਸੀਂ ਕੋਈ ਨਾ ਕੋਈ ਜਿਹੜੀ ਤੁਹਾਡੀ ਵੀਡੀਓ ਅਪਲੋਡ ਕਰਕੇ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਅਸੀਂ ਇਹ, ਤੁਸੀਂ ਜ਼ਰੂਰ ਇੱਕ ਮਿੰਟ ਦੱਸ ਦਿਓ ਉਹਨਾਂ ਨੂੰ ਕਿ ਮੈਂ ਪਾਸਟਰ ਨਹੀਂ ਹਾਂ, ਮੈਂ ਸਿਰਫ ਇੱਕ ਨਾਰਮਲ ਕੰਮ ਕਰ ਰਿਹਾ ਹਾਂ, ਆਮ ਇਨਸਾਨ ਹਾਂ। ਤੇ ਖੁਦਾ ਨੇ ਮੈਨੂੰ ਜੋ ਕੁਝ ਦੱਸਿਆ, ਮੈਂ ਜ਼ਰੂਰ ਤੁਹਾਡੇ ਸਾਹਮਣੇ ਰੂਬਰੂ ਕਰਿਆ ਕਰਾਂਗਾ।
ਦੇਖੋ, ਪਰਮੇਸ਼ਵਰ ਦੀ ਯੋਜਨਾ ਜਿਹੜੀ ਆ, ਉਹ ਅਤਿ ਮਹਾਨ ਜਾਣਦਾ।
ਤੇ ਅਤਿ ਮਹਾਨ ਦੇ ਕੰਮ ਵਾ, ਉਹ ਪ੍ਰਗਟ ਕਰਦਾ। ਵਚਨਾਂ 'ਚ ਦੱਸਿਆ ਬਾਰ-ਬਾਰ ਕਿ ਮੈਂ ਗੁੱਝੇ ਭੇਤ ਵੀ ਜਿਹੜੇ ਤੇਰੇ ਉੱਤੇ ਜ਼ਾਹਿਰ ਕਰ ਦੇਵਾਂਗਾ।
ਖੁਦਾ ਜਿਹਨੂੰ ਚਾਹੇ ਤੇ ਭੇਜ
ਹਾਂ, ਭੇਜ ਸਕਦਾ। ਮੈਂ ਕੁਝ ਵੀ ਨਹੀਂ ਹਾਂ, ਅਸੀਂ ਕੁਝ ਵੀ ਨਹੀਂ ਹਾਂ।
ਤੇ ਤੁਸੀਂ ਭਾਜੀ ਸੇਵਾ ਵੀ ਕਰਦੇ ਜਾਂ ਕਿੱਦਾਂ?
ਬਿਲਕੁਲ ਨਹੀਂ।
ਠੀਕ ਹੈ, ਕਿਉਂਕਿ ਉਹ ਕਲੀਅਰ ਹੋਣਾ ਚਾਹੀਦਾ ਨਾ। ਕਈ ਵਾਰੀ ਮੈਂ ਤੇ ਪਹਿਲਾਂ ਦੱਸਿਆ ਵੀ ਕੋਈ ਕਹਿ ਨਾ ਦੇਵੇ, ਯਾਰ ਪਾਸਟਰ ਕਿੱਦਾਂ ਬੋਲਦਾ, ਇਹਦਾ ਮਤਲਬ ਵੀ ਪਾਸਟਰ ਨਹੀਂ ਹੈ।
ਨਹੀਂ।
ਪਰ ਮੈਂ ਹੈਰਾਨ ਹੋ ਗਿਆ ਜੀ, ਕਈ ਵਾਰੀ ਕਈ ਵੱਡੇ ਵੱਡੇ ਲੋਕਾਂ ਨੂੰ ਸਵਾਲ ਨਹੀਂ ਹੁੰਦੇ, ਤੁਹਾਨੂੰ ਪੁਰਾਣੇ ਨੇਮ ਬਾਰੇ ਇਹ ਨੌਲੇਜ ਤੁਹਾਨੂੰ ਕਿੱਦਾਂ ਕਿੱਦਾਂ ਆ ਗਈ?
ਦੇਖੋ, ਵਚਨ ਜਿਹੜਾ ਵਾ, ਉਹ ਇੱਕ ਸਮੁੰਦਰ ਵਾ। ਸਮੁੰਦਰ ਦੇ ਬਾਹਰੋਂ ਅਸੀਂ ਡੰਡੇ ਮਾਰ ਕੇ ਉਹਦੀ ਗਹਿਰਾਈ ਨਹੀਂ ਨਾਪ ਸਕਦੇ। ਬਾਈਬਲ ਇੱਕ ਸਮੁੰਦਰ ਵਾ, ਸਮੁੰਦਰ ਦੇ ਬਾਹਰੋਂ ਡੰਡੇ ਮਾਰਾਂਗੇ, ਉਹਦੀ ਗਹਿਰਾਈ ਨਹੀਂ, ਜਦ ਤੱਕ ਉਹਦੇ ਵਿੱਚ ਉਤਰਾਂਗੇ ਨਹੀਂ, ਉਹਦੀ ਗਹਿਰਾਈ ਦਾ ਪੂਰੀ ਤਰ੍ਹਾਂ ਸਟੀਕ ਨਾਪ ਨਹੀਂ ਅਸੀਂ ਲੈ ਸਕਦੇ।
ਚਲੋ, ਬਹੁਤ ਵਧੀਆ ਜੀ, ਅਸੀਂ ਇਹ ਸਮਝ ਲੈਂਦੇ ਆ ਕਿ ਤੁਹਾਨੂੰ ਸਮੁੰਦਰ ਦੀ ਤਰ੍ਹਾਂ ਪਰਮੇਸ਼ਰ ਦੇ ਵਚਨ ਦੀ ਗਹਿਰਾਈ ਹੈਗੀ ਆ। ਤੋ ਚਲੋ, ਅਸੀਂ ਨੈਕਸਟ ਸਮੇਂ ਫਿਰ ਤੁਹਾਡੀ ਵੀਡੀਓ ਕਰਾਂਗੇ। ਤੋ ਮੈਂ ਚਾਹੁੰਦਾ ਕਿ ਮੇਰੇ ਜਿੰਨੇ ਵੀ ਭੈਣ ਭਾਈ ਦੇਖ ਰਹੇ ਆ, ਕਿਉਂਕਿ ਸਾਡਾ ਚੈਨਲ ਵੀ ਬਣਿਆ ਵਾ, ਪਰ ਅਸੀਂ ਵੀਡੀਓ ਨਹੀਂ ਪਾਉਂਦੇ ਕਿਉਂਕਿ ਸਾਡੇ ਬਹੁਤ ਸਾਰੇ ਭੈਣ ਭਾਈ ਵੀਡੀਓ ਵੇਖਦੇ ਆ, ਵੇਖ ਕੇ ਉਹ ਆਪਣੇ ਤੱਕ ਹੀ ਸੀਮਤ ਰੱਖਦੇ ਆ। ਤੇ ਕਈ ਵਾਰੀ ਬੜਾ ਦੁੱਖ ਲੱਗਦਾ ਕਿ ਅਸੀਂ ਇੱਕ ਵੀਡੀਓ ਪਾਈ ਹੁੰਦੀ ਆ ਤੇ ਉਹ 10 ਦਿਨਾਂ ਬਾਅਦ ਵੀ ਉਹ 10 ਲੋਕਾਂ ਨੇ ਵੇਖੀ ਹੁੰਦੀ ਆ, 20 ਦਿਨਾਂ ਬਾਅਦ ਵੀ ਵੇਖੀਏ ਤਾਂ ਓਨੇ ਲੋਕ ਹੁੰਦੇ ਆ। ਤੇ ਅੱਜ ਸਾਡੀ ਵੀਡੀਓ ਅਸੀਂ ਇਸ ਬਣਾਈ ਆ, ਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਮੇਰੇ ਭੈਣ ਭਾਈ ਵੇਖ ਰਹੇ ਆ, ਇਹ ਸਾਰੀ ਵੀਡੀਓ ਲੋਕਾਂ ਤੱਕ ਸ਼ੇਅਰ ਕਰਨ। ਔਰ ਅਸੀਂ ਇਹ ਦੇਖਣਾ ਚਾਹੁੰਦੇ ਆ ਕਿ ਸਾਡੀ ਵੀਡੀਓ ਕਿੰਨੇ ਲੋਕ ਵੇਖ ਰਹੇ ਆ। ਔਰ ਸਾਨੂੰ ਇਹਦੇ ਵਿੱਚ ਇਹ ਨਹੀਂ ਆ ਕਿ ਸਾਨੂੰ ਕੋਈ YouTube ਦਾ ਬੈਨੀਫਿਟ ਨਹੀਂ ਲੈਣਾ ਚਾਹੁੰਦੇ ਅਸੀਂ, ਸਿਰਫ ਅਸੀਂ ਇਹ ਦੇਖਣਾ ਚਾਹੁੰਦੇ ਆ ਕਿ ਸਾਡੀ ਵੀਡੀਓ ਕਿੰਨੇ ਕੁ ਲੋਕ ਵੇਖ ਰਹੇ ਆ ਔਰ ਕਿੰਨੇ ਲੋਕ ਇੱਕ ਦੂਜੇ ਨੂੰ ਸ਼ੇਅਰ ਕਰ ਰਹੇ ਆ। ਤੇ ਇਸ ਕਰਕੇ ਜ਼ਰੂਰ ਅਸੀਂ ਭਾਜੀ ਉਹਨਾਂ ਨੂੰ ਫਿਰ ਆਉਂਦੇ ਜਾਂਦੇ ਮਿਲਦੇ ਰਹਾ ਕਰਾਂਗੇ। ਇਹਨਾਂ ਕੋਲ ਹੋਰ ਵੀ ਬਹੁਤ ਸਾਰੇ ਸਵਾਲ ਜਿਹੜੇ ਅਸੀਂ ਪੁੱਛਣੇ ਆ, ਕਿਉਂਕਿ ਖੁਦਾ ਨੇ ਇਹਨਾਂ ਨੂੰ ਮਿਲਾਇਆ ਵਾ। ਤੇ ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਦੇਖੋ, ਅਸੀਂ ਤੇ ਇਹੀ ਕਹਿਣਾ ਚਾਹਾਂਗੇ ਕਿ ਵਚਨ ਜਿਹੜਾ ਵਾ, ਉਹ ਜ਼ਿੰਦਗੀ ਦਾ ਸਭ ਤੋਂ ਵੱਡਾ ਜ਼ਰੀਆ ਵਾ। ਜੀ। ਪਰਮੇਸ਼ਵਰ ਜਦ ਵੀ ਗੱਲ ਕਰਦਾ ਹੈ, ਸ਼ਬਦ ਰੂਪੀ, ਸ਼ਬਦ ਹੀ ਉਹਦੀ ਸਭ ਤੋਂ ਵੱਡੀ ਦੇਣ ਹੈ। ਜੋ ਸ਼ਬਦਾਂ ਦੀ ਮਨੌਤ ਕਰਦਾ, ਉਹ ਪਰਮੇਸ਼ਵਰ ਦੀ ਮਨੌਤ ਕਰਦਾ। ਸ਼ਬਦ ਜਿਹੜੇ ਆ, ਇਹ ਸਾਡੇ ਜੀਵਨ ਦਾ ਸਭ ਤੋਂ ਵੱਡਾ ਜ਼ਰੀਆ ਹੈ ਕਿ ਪਰਮੇਸ਼ਵਰ ਦੇ ਨਾਲ ਮਿਲਾਪ ਹੋਣਾ।
ਇੱਕ ਹੋਰ ਸਵਾਲ ਹੈ, ਜਿੱਦਾਂ ਮਤਲਬ ਲੋਕ ਭਟਕਦੇ ਫਿਰਦੇ, ਮਤਲਬ ਕਦੀ ਇੱਧਰ ਕਦੀ ਇੱਧਰ, ਕਈ ਲੋਕ ਭਟਕਦੇ ਆ, ਮਤਲਬ ਨਾ, ਜਿੱਦਾਂ ਕੋਈ ਇਨਸਾਨ ਵਿਸ਼ਵਾਸ ਨਹੀਂ ਬਣਾ ਕੇ ਰੱਖਦਾ, ਤੇ ਇਹਨਾਂ ਨੂੰ ਕੀ ਕਰਨਾ ਚਾਹੀਦਾ? ਖੁਦਾ ਨੂੰ ਮਿਲਣ ਵਾਸਤੇ, ਪ੍ਰਭੂ ਨੂੰ ਪਾਉਣ ਵਾਸਤੇ ਮੇਨ ਇਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਪਰਮੇਸ਼ਵਰ ਨੇ ਆਦਮ ਦੇ ਨਾਲ ਗੱਲ ਕੀਤੀ। ਆਦਮ ਦੇ ਨਾਲ ਉਹਨੇ ਗੱਲ ਕੀਤੀ ਤੇ ਵਚਨਾਂ ਦੇ ਆਧਾਰ ਤੇ ਕੀਤੀ। ਆਦਮ ਨੂੰ ਜਿਹੜੀ ਵੀ ਸਿੱਖਿਆ ਦਿੱਤੀ ਗਈ, ਉਹ ਪਰਮੇਸ਼ਵਰ ਦੀ ਆਵਾਜ਼ ਦੇ ਰਾਹੀਂ ਦਿੱਤੀ ਗਈ। ਮੈਂ ਮੰਨਦਾ ਕਿ ਪਰਮੇਸ਼ਵਰ ਦੀ ਆਵਾਜ਼ ਬਾਈਬਲ ਹੈ।
ਜੇ ਤੁਸੀਂ ਇਸ ਦੀ ਆਵਾਜ਼ ਨੂੰ ਸੁਣਦੇ ਹੋ, ਤੇ ਸਮਝ ਲਓ ਕਿ ਤੁਸੀਂ ਆਪਣੇ ਪਿਤਾ ਦੀ ਆਵਾਜ਼ ਨੂੰ ਸੁਣਦੇ ਹੋ।
ਮੇਰੇ ਕਹਿਣ ਦਾ ਮਤਲਬ ਕਿ ਬਾਈਬਲ ਪੜ੍ਹੋ, ਵਚਨ ਪੜ੍ਹੋ।
ਵਚਨ ਪੜ੍ਹੋ।
ਵਚਨ ਸਾਨੂੰ ਪ੍ਰਭੂ ਤੱਕ ਲੈ ਕੇ
ਪ੍ਰਭੂ ਤੱਕ।